ਅੱਜ ਗੱਲ ਕਰਦੇ ਹਾਂ ਪੁਰਤਗਾਲ ਦੀ। ਪੁਰਤਗਾਲ 'ਚ ਹੈ ਕੀ ਸੀ, ਪੁਰਤਗਾਲ 'ਚ ਹੁਣ ਕੀ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਪੁਰਤਗਾਲ 'ਚ ਸਖਤਾਈ ਵੱਧਦੀ ਕਿਉਂ ਪਈ ਆ। ਪਹਿਲੀ ਗੱਲ ਇੱਕ ਸਾਰੇ ਮੇਰੇ ਭੈਣ ਨੂੰ ਗੱਲ ਦੱਸਣਾ ਚਾਹੁੰਦਾ ਆ ਕਿ ਪਹਿਲਾਂ ਸਾਡੀ ਜਨਮ ਭੂਮੀ ਇੰਡੀਆ ਸੀ, ਜਿੱਥੇ ਅਸੀਂ ਜਨਮ ਲਿਆ ਆ। ਹੁਣ ਅਸੀਂ ਆਪਣੀ ਮਾਂ ਪੁਰਤਗਾਲ ਨੂੰ ਮੰਨਿਆ ਹੋਇਆ ਆ, ਜਿੱਥੇ ਬਹਿ ਕੇ ਆਪਣੇ ਅਸੀਂ ਪਰਿਵਾਰ ਨੂੰ ਪਾਲਦੇ ਪਏ ਆ, ਜਿੱਥੇ ਬਹਿ ਕੇ ਪੰਜਾਬੀ ਭੈਣ ਭਰਾਵਾਂ ਨੇ ਆਪਣੇ ਪਰਿਵਾਰ ਨੂੰ ਬੁਲਾਇਆ ਆ, ਜਿੱਥੇ ਬਹਿ ਕੇ ਪੰਜਾਬੀ ਭੈਣ ਭਰਾਵਾਂ ਨੇ ਕੰਮ ਖੋਲ੍ਹੇ ਹੋਏ ਆ, ਜਿੱਥੇ ਬਹਿ ਕੇ ਪੰਜਾਬੀ ਭੈਣ ਭਰਾਵਾਂ ਨੇ ਆਪਣੇ ਬੱਚਿਆਂ ਨੂੰ ਨੈਸ਼ਨੈਲਿਟੀਆਂ ਦਵਾਈਆਂ ਹੋਈਆਂ ਆ। ਗੱਲ ਕਰਦੇ ਆ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ ਦੇ ਵਿੱਚ ਜਿਹੜੇ ਭੈਣ ਭਰਾ ਆਏ ਆ, ਉਹਨਾਂ ਨੂੰ ਇਹ ਗੱਲ ਪਤਾ ਆ ਕਿ ਜਦੋਂ ਤੁਸੀਂ ਪੁਰਤਗੇਸ਼ੀਆਂ ਨੂੰ ਮਿਲਦੇ ਸੀ, ਉਦੋਂ ਪੁਰਤਗੇਸ਼ੀ ਕਿੰਨੇ ਖੁਸ਼ ਹੁੰਦੇ ਸੀ ਇੰਡੀਅਨ ਕਮਿਊਨਿਟੀ ਨੂੰ ਦੇਖ ਕੇ, ਇੱਕ ਦੂਜੇ ਦੀ ਹੈਲਪ ਕਰਦੇ ਸੀ। ਸਵੇਰੇ ਉੱਠ ਕੇ bom dia, boa tarde, boa noite, obrigado, normal ਗੱਲਾਂ ਚੱਲਦੀਆਂ ਹੁੰਦੀਆਂ ਸੀ। ਪੁਰਤਗੇਸ਼ੀਆਂ ਦੇ ਮੂੰਹ ਤੇ ਸਮਾਈਲ ਹੁੰਦੀ ਸੀਗੀ। ਤੇ ਆਪਣੇ ਪੰਜਾਬੀ ਪਰਿਵਾਰ ਕੁਝ ਇਦਾਂ ਦੇ ਹੱਲੇ ਵੀ ਹੈਗੇ ਆ ਜਿਹੜੇ ਪੁਰਤਗੇਸ਼ੀਆਂ ਦੇ ਪਰਿਵਾਰਾਂ ਨਾਲ ਹੱਲੇ ਵੀ ਵਰਤਦੇ ਆ, ਕੋਈ ਦਿਨ ਤਿਉਹਾਰ ਤੇ ਹੱਲੇ ਵੀ ਇਕੱਠੇ ਹੁੰਦੇ ਆ। ਪਰ ਜਦੋਂ ਦੋ ਹਜ਼ਾਰ ਅਠਾਰਾਂ, ਉੱਨੀ, ਵੀਹ ਆਇਆ ਪੁਰਤਗਾਲ ਦੇ ਵਿੱਚ, ਦੋ ਹਜ਼ਾਰ ਮੇਰੇ ਖਿਆਲ ਨਾਲ ਸਤਾਰਾਂ ਅਠਾਰਾਂ ਦੇ ਵਿੱਚ ਫਾਈਨਾਂਸ ਬੰਦ ਹੋਏ ਸੀਗੇ। ਉਦੋਂ ਖੇਤੀ 'ਚ ਕੰਮ ਕਰਕੇ ਫਾਈਨਾਂਸ ਬਣਦੇ ਸੀ, ਕਿਉਂਕਿ ਇਹਨਾਂ ਨੂੰ ਪਤਾ ਲੱਗ ਲੱਗ ਗਿਆ ਸੀਗਾ ਪੁਰਤਗਾਲ ਵਾਲਿਆਂ ਨੂੰ ਕਿ ਫਾਈਨਾਂਸ ਧੜ ਧੜ ਬਣਦੇ ਪਏ ਆ। ਉਸ ਟਾਈਮ ਪੁਰਤਗਾਲ 'ਚ ਫਾਈਨਾਂਸ ਬੰਦ ਹੋਏ ਸੀਗੇ। ਬਾਅਦ 'ਚ ਇਹਨਾਂ ਨੇ ਫੇਰ ਫਾਈਨਾਂਸ ਬਣਾਉਣੇ ਸ਼ੁਰੂ ਕਰਤੇ। ਜਦੋਂ ਫਾਈਨਾਂਸ ਬਣਾਉਣੇ ਸ਼ੁਰੂ ਕੀਤੇ ਆ, ਯੂਰਪ ਦੀ ਹਰੇਕ ਕੰਟਰੀ ਤੋਂ ਬੰਦਾ ਪੁਰਤਗਾਲ 'ਚ ਇੱਦਾਂ ਦੌੜਿਆ ਆਵੇ ਜਿੱਦਾਂ ਬਿਨਾਂ ਬੁਲਾਏ ਵਿਆਹ ਦੇ ਵਿੱਚ ਬਰਾਤੀ ਦੌੜੇ ਫਿਰਦੇ ਹੁੰਦੇ ਆ। ਜਦੋਂ ਇੰਨੀ ਕੁ ਤਾਦਾਦ ਦੇ ਵਿੱਚ ਦੁਨੀਆ ਵੱਧ ਗਈ, ਆਪਣੇ ਪੰਜਾਬੀ ਕਮਿਊਨਿਟੀ ਵੱਧ ਗਈ, ਬ੍ਰਾਜ਼ੀਲੀਅਨ ਵੱਧ ਗਈ, ਹੋਰ ਵੀ ਏਸ਼ੀਅਨ ਕਮਿਊਨਿਟੀ ਸਾਰੀ ਆ ਗਈ ਸੀਗੀ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਆਪਣੇ ਦੇਸ਼ ਦੇ ਵਿੱਚ ਲਾਅ ਹੋਰ ਹਿਸਾਬ ਨਾਲ ਚੱਲਦਾ, ਪੁਰਤਗਾਲ ਦੇ ਲਾਅ ਐਂਡ ਰੈਗੂਲੇਸ਼ਨ ਹੋਰ ਵਾ। ਜਿਹੜੇ ਬੰਦੇ ਕਿਸੇ ਕੰਟਰੀ 'ਚ ਬਹਿ ਕੇ ਰੂਲ ਐਂਡ ਰੈਗੂਲੇਸ਼ਨ ਨਹੀਂ ਸਮਝ ਸਕਦੇ, ਉਹ ਜ਼ਿੰਦਗੀ 'ਚ ਕੁਛ ਨਹੀਂ ਕਰ ਸਕਦੇ। ਉਹਨਾਂ ਨੇ ਕੀਤਾ ਕੰਮ ਮਿਲੇ ਨਹੀਂ ਭੈਣ ਭਰਾਵਾਂ ਨੂੰ, ਘਰੇ ਬਹਿ ਕੇ ਦਾਰੂ ਪੀ ਜਾਣੀ, ਸ਼ਾਮ ਨੂੰ ਪਾਰਟੀਆਂ ਕਰੀ ਜਾਣੀਆਂ, ਉੱਚੀ ਆਵਾਜ਼ ਡੀਜੇ ਲਾਈ ਜਾਣੇ, ਗਾਣੇ ਵੀ ਆਈ ਜਾਣੇ ਆ। ਜਦੋਂ ਕੋਈ ਪੁਰਤਗੇਸ਼ੀ ਆਂਢ ਗੁਆਂਢ ਕਹਿੰਦੇ ਸੀਗੇ ਤਾਂ ਉਹਨੂੰ ਅੱਖਾਂ ਕੱਢਦੇ ਸੀਗੇ ਕਿ ਸਾਡੀ ਪਾਰਟੀ ਚੱਲਦੀ ਪਈ, ਜਨਮ ਦਿਨ ਆ, ਤੂੰ ਕੌਣ ਹੁੰਦਾ ਕਹਿਣ ਵਾਲਾ। ਜਦੋਂ ਪੁਲਿਸ ਨੂੰ ਫੋਨ ਕਰਦੇ ਸੀ ਫਿਰ ਡੈਕ ਬੰਦ ਵੀ ਹੋ ਜਾਂਦਾ ਸੀਗਾ। ਇੰਨੇ ਕੁ ਹੱਦੋਂ ਵੱਧ ਤਾਦਾਦ ਦੇ ਵਿੱਚ ਭੈਣ ਭਰਾਵਾਂ ਨੇ ਹੱਲਾ ਗੁੱਲਾ ਮਚਾਇਆ ਸੀਗਾ। ਇਹਨਾਂ ਨੇ ਇਹ ਨਹੀਂ ਦੇਖਿਆ ਕਿ ਪੁਰਤਗੇਸ਼ੀਆਂ ਦੇ ਰੂਲ ਐਂਡ ਰੈਗੂਲੇਸ਼ਨ ਲਾਈਫ ਚੱਲਦੀ ਪਈ ਆ। ਸਵੇਰੇ ਪੰਜ ਵਜੇ ਕੰਮ ਤੇ ਜਾਂਦੇ, ਰਾਤ ਨੂੰ ਸੱਤ ਅੱਠ ਵਜੇ ਫੇਰ ਆ ਜਾਂਦੇ ਆ, ਕਈ ਓਵਰ ਟਾਈਮ ਲੱਗ ਜਾਂਦੇ ਆ। ਇਹਨਾਂ ਨੇ ਦੋ ਚਾਰ ਪੰਜ ਘੰਟੇ ਸੌਂ ਕੇ ਫੇਰ ਸਵੇਰੇ ਕੰਮ ਤੇ ਜਾਣਾ। ਉਹਨਾਂ ਨੇ ਆਪਣਾ ਹੀ ਸਰਕਲ ਰੱਖਿਆ। ਜਦੋਂ ਹੱਦੋਂ ਵੱਧ ਤਾਦਾਦ ਦੇ ਵਿੱਚ ਦੁਨੀਆ ਵੱਧ ਗਈ ਤੇ ਨਾਲ ਹੀ ਏਜੰਟ ਮਾਫੀਆ ਪੁਰਤਗਾਲ 'ਚ ਵੱਧ ਗਿਆ। ਕਿਸੇ ਨੇ ਫਾਈਨਾਂਸ ਬਣਾ, ਸਗੂਰੋ ਬਣਾ, ਕੋਈ ਵੀਡੀਓ ਪਾਉਂਦਾ ਕਿ ਮੈਂ ਬਣਾ ਦੂੰ, ਮੈਂ ਬਣਾ ਦੂੰ, ਟੈਕਸ ਪਵਾ ਦੂੰ, ਆਹ ਕਰ ਦੂੰ। ਜੋ ਤੁਹਾਡੇ ਸੋਸ਼ਲ ਮੀਡੀਆ ਵੀਡੀਓ ਪਾਉਂਦੇ ਆ, ਉਹ ਹਰੇਕ ਕੰਟਰੀ ਦੇ ਵਿੱਚ ਚੱਲਦੀ ਆ। ਪੁਰਤਗੇਸ਼ੀ ਤੱਕ ਦੇਖਦੇ ਆ ਕਿ ਪੁਰਤਗਾਲ 'ਚ ਹੁਣ ਕੀ ਲੱਗ ਪਿਆ।